ਕਿਵੇਂ ਕੋਸ਼ਿਸ਼ਾਂ ਪੂਰੀਆਂ ਰਹੀਆਂ ਇਹਨੂੰ ਲਿਆਉਣ ਵਾਸਤੇ?
ਹਾਂ ਜੀ ਬਾਈ, ਇਹਦੇ ਨਾਲ ਤਾਂ ਬਸ ਇਹ ਕੋਸ਼ਿਸ਼ ਤਾਂ ਸਾਨ ਦੀ ਆਈ ਹੋ ਗਈ ਸੀ ਬਸ ਵੀ ਹੁਣ ਬੈਕ ਨਹੀਂ ਮੁੜਨਾ, ਵੀ ਜਿੱਥੋਂ ਤੱਕ ਪੈਸੇ ਲੱਗਦੇ ਆ, ਵੀ ਜਿੱਥੋਂ ਤੱਕ ਉਹ ਜਾਣਗੇ ਉਵੇਂ ਹੀ ਆਪਾਂ ਜਾਣਾ।
ਹਾਂ। ਅੱਛਾ।
ਅਸੀਂ ਇਹਦਾ ਐਂ ਮਸਲਾ ਸੀ ਬਾਈ, ਜਿਵੇਂ ਇਹਨੇ ਪੰਜਾਬ ਨੂੰ ਬਰੀਡ ਦਿੱਤੀ, ਪੰਜਾਬ ਦਾ ਨਾਮ ਬਣਾਇਆ, ਬੁੜਾ ਸਾਨ ਹੈ, ਤੇ ਇਹਨੂੰ ਜਦੋਂ ਜੇ ਬੋਲੀ ਤੇ ਆਮ ਵੇਚਣਾ ਸੀ, ਇਹ ਆਮ ਤੁਹਾਨੂੰ ਪਤਾ ਮੁਸਲਮਾਨਾਂ ਦੇ ਮੁੰਡੇ ਹੀ ਖਰੀਦਦੇ ਆ ਬੋਲੀ ਤੇ ਜ਼ਿਆਦੇ, ਕਿਉਂਕਿ ਇਹਨਾਂ ਨੇ ਵੱਢਣ ਵਾਲੇ ਰਾਹੀ ਜਾਣਾ ਹੁੰਦਾ ਵਿਚਾਰਿਆਂ ਨੇ।
ਹਾਂ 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 ਹਾਂ।
ਤੇ ਸਾਨੂੰ ਐ ਸੀ ਵੀ ਯਾਰ ਐਡਾ ਵੱਡਾ ਇਹਨੇ ਨਾਂ ਬਣਾਇਆ, ਦੇਖ ਲਓ ਕਿੰਨਾ ਡਰਦਾ ਹੁੰਦਾ ਸੀ, ਹੁਣ ਭਾਂਦੀ ਸੋਥੋਂ ਭਾਂਦੀ ਮਾੜਾ ਮੋਟਾ ਡਰੇ, ਡਰਨੋਂ ਵੀ ਹਟ ਗਿਆ ਬਾਈ ਇਹ।
ਹੂੰ, ਠੀਕ ਹੈ।
ਤਾਂ ਹੀ ਅਜੇ ਨੱਥਾਂ ਨੁੱਥਾਂ ਨਹੀਂ ਬਦਲੀਆਂ, ਵੀ ਇਹਨੂੰ ਜਮਾ ਪਿਆਰ ਚ ਲਿਆ ਕੇ ਸਾਰਾ ਵਧੀਆ ਰੱਖਣਾ ਇਹਨੂੰ।
ਅੱਛਾ।
ਤੇ ਅਸੀਂ ਮਿਥਲੀ ਸੀ ਵੀ ਪੰਜ ਲੱਖ ਤੱਕ ਵੀ ਬੋਲੀ ਦੇਵਾਂਗੇ ਬਾਈ। ਤੇ ਸਾਡੇ ਨਾਲ ਜਿਹੜੇ ਤਾਂ ਦੂਜੇ ਸੀਗੇ ਆਮ ਬੋਲੀਆਂ ਵਾਲੇ, ਉਹਨਾਂ ਦਾ ਵਜਨ ਦੇ ਹਿਸਾਬ ਨਾਲ ਸੱਠ ਪੈਂਹਠ ਤੋਂ ਮਗਰ ਹਟ ਗਏ।
ਅੱਛਾ ਬਈ,
ਤੇ ਫਿਰ ਜਿਹੜੇ ਰੱਖਣ ਵਾਲੇ ਸੀ ਫਿਰ ਉਹ ਚੱਲ ਪਏ ਵੀ ਸਾਨੂੰ ਜੀ ਪੰਜ ਪੱਚੀ ਤੋਂ ਪੰਤਾਲੀ ਪੰਜਾਹ ਸੱਠ, ਫਿਰ ਇਹ ਇੱਕ ਲੱਖ ਸਤਾਈ ਤੇ ਕਾਮ ਬੰਦਿਆਂ ਨੇ ਬੋਲੀ ਦਿੱਤੀ। ਫਿਰ ਉਦੋਂ ਬਾਅਦ ਚਾਰ ਹਜ਼ਾਰ ਆਪਣੇ ਬੰਦੇ ਵਧਾਈ ਗਏ ਆਪ ਹੀ, ਫਿਰ ਇੱਕ ਲੱਖ ਇਕੱਤੀ ਹਜ਼ਾਰ ਰੁਪਏ ਦੀ ਬੋਲੀ ਟੁੱਟੀ।
ਠੀਕ ਹੈ।
ਆਦੇ ਇਕੱਤੀ ਹਜ਼ਾਰ ਵੀ ਆਦੇ ਵਿੱਚ ਬੰਦੇ, ਅਗਲਾ ਕਹਿੰਦਾ ਅਗਲਾ ਕਹਿੰਦਾ ਬੁੜਾ ਜਿਹਾ ਸਾਨ ਹੈ। ਆਦੇ ਮੈਂ ਉਦੋਂ ਦੀ ਮੇਰੇ ਮੋਬਾਈਲ 'ਚ ਨਾ ਮੈਂ ਕੱਢੀ, ਅਵਤਾਰ ਬੋਲੀ ਦੇ ਕੇ ਆਇਆ ਸੀ ਆਪਣਾ ਅਵਤਾਰ ਮੁਹੰਮਦ, ਜਿਹੜਾ ਆਪਣਾ ਸਟੇਟ ਸੈਕਟਰੀ ਹੈ।
ਆ ਰੇ। ਅੱਛਾ ਜੀ।
ਆ ਦੇਖੋ ਜੀ ਪੰਜਾਬ ਸਰਕਾਰ ਦੀ ਸਾਰੀ ਐਲੋਟਾਂ ਕਰਤੇ, ਆਦੇ ਰਸੀਦ ਆਪਣੀ, ਆਦੇ ਇੱਕ ਲੱਖ ਇਕੱਤੀ ਹਜ਼ਾਰ। ਫਿਰ ਇੱਕ ਲੱਖ ਇਕੱਤੀ ਹਜ਼ਾਰ ਰੁਪਏ ਦੀ ਆਪਾਂ ਬੋਲੀ ਦੇ ਕੇ ਫਿਰ ਇਹ ਸਾਨ ਨੂੰ ਖਰੀਦਿਆ। ਖਰੀਦਣ ਦਾ ਕਾਰਨ ਕੀ ਸੀਗਾ, ਹਰ ਇੱਕ ਬੰਦੇ ਦਾ ਫੋਨ ਆਉਂਦਾ ਬਾਈ ਨਾਗ ਦੇ ਟੀਕੇ ਦੋ ਤਿੰਨ ਲੈ ਦੇ ਯਾਰ, ਯਾਰ ਬਾਈ ਮੈਂ ਤਾਂ ਯਾਰ ਭਰਿਆ ਨਹੀਂ ਯਾਰ, ਕੀ ਫਾਇਦਾ ਡੁਪਲੀਕੇਟ ਨਾ ਆ ਜੇ। ਠੀਕ ਆ ਵੀ ਰੀਜਨਲ ਕਿਰਾਂ ਬਿਰਕ ਕੋਲੇ ਸੀ, ਉਦੋਂ ਮੇਰੇ ਕੋਲ ਕੱਟਾ ਆ ਗਿਆ, ਦੋ ਸੀਮਣੀ ਮਿਲੇ ਸੀ। ਅਗਲਾ ਕਹਿੰਦਾ ਯਾਰ ਮੈਂ ਮਗਰਲੀ ਵਾਰ ਲਿਆਂਦੀ ਤਿੰਨ ਹਜ਼ਾਰ ਦੇ ਦੋ, ਮੱਝ ਨਹੀਂ ਰਹੀ।
ਹਾਂ,
ਭਾਈ ਨਾ ਮੈਂ ਉਦੋਂ ਹੈਰਾਨ ਵੀ ਇਹ ਤਿੰਨ ਹਜ਼ਾਰ ਦੇ ਸੀਮਨ, ਉਹ ਕਹਿੰਦੇ ਹਾਂ ਵੀਰੇ ਇਹਦਾ ਪੰਦਰਾਂ ਸੌ ਦਾ ਸੀਮਨ ਜੀ ਬਲੈਕ ਦੇ ਵਿੱਚ, ਊਂ ਆਮ ਮਾਰਕੀਟ 'ਚ ਨਹੀਂ ਮਿਲਦਾ ਕਿਤੇ ਵੀ।
ਇਹ ਇਹਦਾ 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 ਪੰਦਰਾਂ ਸੌ ਦਸ ਹੋਣਾ। ਅੱਛਾ। ਅੱਛਾ ਜੀ।
ਬਲੈਕ ਇਹ ਕੋਲੇ ਨਾ ਤਾਂ ਬਲੈਕ ਦੇ ਵਿੱਚ ਡੁਪਲੀਕੇਟ ਦੇ ਚਾਂਸ ਵੱਧ ਜਾਂਦੇ ਆ, ਜਿਹੜੀ ਚੀਜ਼ ਦੀ ਬਲੈਕ ਹੋਣ ਲੱਗੀ ਡੁਪਲੀਕੇਟ ਪੱਕਾ ਆਊਗੀ ਆਊਗਾ।
ਹੂੰ। ਹਾਂ
ਉਦੋਂ ਬਾਅਦ ਫਿਰ ਸੰਸਥਾ ਵਾਲੇ ਨੂੰ ਮੈਂ ਕਿਹਾ ਯਾਰ ਵੀ ਮਿਥ ਲਓ ਵੀ ਇਹ ਸਾਲ ਨੂੰ ਦੋ ਸਾਲਾਂ ਨੂੰ ਨਿਲਾਮੀ ਤਾਂ ਕਦੇ ਹੋਊ ਨਾ, ਜਦੋਂ ਨਿਲਾਮੀ ਹੋਈ ਤਾਂ ਉਦੋਂ ਆਪਾਂ ਜਾ ਕੇ ਬੋਲੀ ਦੇਣੀ ਨਾ, ਸਰਕਾਰ ਦੇ ਵਿੱਚ ਹੀ ਬੋਲੀ ਦੇਣੀ, ਆਪਾਂ ਕਿਹੜਾ ਕੋਈ ਦੋ ਨੰਬਰ ਚ ਲਿਆਉਣਾ।
ਹਾਂ ਹਾਂ।
ਫਿਰ ਇਹਦੀ ਕਰਮ ਵਾਲੇ ਦੀ ਬੋਲੀ ਦਿੱਤੀ ਇੱਕ ਲੱਖ ਇਕੱਤੀ ਜੀ, ਜਿਵੇਂ ਸੋਚਿਆ ਸੀਗਾ ਵੀ ਆਪਾਂ ਲੋਕਾਂ ਦੀ ਇਕੱਲੀ ਬਰੀਡ ਤੇ ਕੰਮ ਕਰਨਾ। ਜੇ ਤਾਂ ਇਹਨੇ ਦਿੱਤਾ ਬਾਈ ਸੀਮਨ ਪਹਿਲਾਂ ਵਾਂਗੂ ਜ਼ਿਆਦੇ ਸੀਮਨ ਦੇਣ ਨੂੰ ਤਾਂ ਇੰਨਾ ਤੱਤਾ ਹੁਣ ਖੋਲਦੇ ਆ ਬਾਈ, ਝੋਟਾ ਝੋਟਾ ਨੂੰ ਚੜੀ ਜਾਂਦਾ ਹੁਣ ਵੀ।
ਅੱਛਾ ਜੀ।
ਹਾਂ ਫੁੱਲੀ ਸਾਨੂੰ ਯਕੀਨ ਹੈ ਵੀ ਪਹਿਲਾਂ ਵਾਂਗੂ ਦੇਊ। ਇਹਦਾ ਸੀਮਨ ਜਮਾ ਆਪਾਂ ਜਿਹੜੇ ਬੰਦਿਆਂ ਦੀ ਪਹੁੰਚ ਤੋਂ ਬਾਹਰ ਸੀ, ਜਿਹੜਾ ਕਹਿੰਦਾ ਸੀ ਵੀ ਦੋ ਸੀਮਨ ਹੀ ਮਿਲਦੇ ਤਿੰਨ ਹਜ਼ਾਰ ਦੇ, ਤੇ ਆਪਾਂ ਉਹਨੂੰ ਪੰਜ ਸੱਤ ਮੈਸਾਂ ਉਹਦੀਆਂ ਉਹਨੇ ਚ ਗੱਭਣ ਕਰਾ ਦਿਆ ਕਰਾਂਗੇ ਵੀ ਚੱਕ ਯਾਰ ਆ ਜਾ ਤੂੰ ਬਰੀਡ ਬਣਾ ਬਾਈ।
ਹੂੰ ਹੂੰ। ਠੀਕ ਹੈ, ਰੇਟ ਹੀ ਜਾਇਜ਼ ਕਰ ਦੇਣਾ ਇਹਦਾ।
ਹਾਂ ਵੀ ਰੇਟ ਸਾਡਾ ਇਹ ਇਰਾਦੇ ਆ ਵੀ ਤਿੰਨ ਸੌ ਹੀ ਰੱਖੀਏ, ਤੂੰ ਵੱਧ ਨਾ ਕਰੀਏ, ਕਿਉਂਕਿ ਕਿੱਥੇ ਤਿੰਨ ਹਜ਼ਾਰ ਦੇ ਦੋ ਤੇ ਕਿੱਥੇ ਤਿੰਨ ਹਜ਼ਾਰ ਦੇ ਦਸ, ਇੱਕ ਅੱਧਾ ਟੀਕਾ ਯਾਰ ਦੋ ਤੂੰ ਫ੍ਰੀ ਪਾ ਆਂਦਾ ਬੰਦਾ, ਯਕੀਨਨ ਹੀ ਚਾਰ ਪੰਜ ਮੈਸਾਂ ਤਾਂ ਗੱਭਣ ਹੁੰਦੀਆਂ ਜੀ।
ਠੀਕ ਹੈ। ਹਾਂ ਹਾਂ, ਬਿਲਕੁਲ। ਹਾਂ,
ਤੇ ਇਸ ਕਰਕੇ ਇਹ ਲਿਆਂਦਾ। ਤੇ ਤਰਨਾਟ ਤੋਰਿਆ ਵਾ ਯਾਰ ਦੋਸਤ ਕੋਲੇ ਜੀ, ਉਹ ਵੀ ਨੀਲੀ ਰਾਵੀ ਦੇ ਵਿੱਚ।
ਠੀਕ।
ਅੱਜ ਨੀਲੀ ਰਾਵੀ ਦੇ ਵਿੱਚ ਆਪਾਂ ਐ ਕਹਿ ਸਕਦੇ ਹਾਂ ਭਾਵੇਂ ਦੀ ਝੋਟੇ ਆਪਣੇ ਲਿੱਸੇ ਹੀ ਹੈ। ਹੁਣ ਇਹਦਾ ਬੋਲੀ ਤੋਂ ਬੁੜਾ ਹੋਇਆ ਵਾ, ਰਾਜੀ ਹੋਊਗਾ ਹੌਲੀ ਹੌਲੀ ਠੰਡ ਤੱਕ ਜੀ।
ਹੂੰ। ਹਾਂ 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 ਹਾਂ।
ਤਾਂ ਸਾਰਿਆਂ ਤੋਂ ਵੱਡਾ ਰਿਕਾਰਡ ਇਹਦਾ ਪ੍ਰੋਜਨੀ ਸੀਆਰਬੀ ਨਾਭਾ ਸੈਂਟਰ ਸਰਕਾਰ, ਉਹਦੇ ਚ ਇਹਦੀ ਮਾਂ ਖੜੀ ਹੈ ਬਹੁਤ ਤਕੜੀ ਜੀ।
ਠੀਕ ਹੈ।
ਠੀਕ ਹੈ ਜੀ। ਉਦੋਂ ਬਾਅਦ ਇਹਦੀਆਂ ਭੈਣਾਂ ਖੜੀਆਂ, ਇਹਦੇ ਬੱਚੇ ਉੱਥੇ ਪਾਲੇ ਹੋਏ ਸਰਕਾਰ ਦੇ। ਇਹਦਾ ਸਟਾਕ ਵੀ ਸਰਕਾਰ ਕੋਲੇ ਰੱਖਿਆ ਹੋਇਆ ਵੀ ਕੱਲ ਨੂੰ ਇਹਦੀ ਬਰੀਡ ਨੂੰ ਕੁਛ ਹੁੰਦਾ, ਇਹਦੀ ਬਰੀਡ ਨੂੰ ਦੁਬਾਰੇ ਅਸੀਂ ਹੌਲੀ ਹੌਲੀ ਵਰਤਦੇ ਰਵਾਂਗੇ।
ਵਰਤਾ ਦਵਾਂਗੇ, ਹਾਂ।
ਤੇ ਉਦੋਂ ਬਾਅਦ ਜਿਹੜਾ ਤਰਨਾਟ ਆ ਗਿਆ, ਬਸ ਓਏ, ਜਿਹੜਾ ਆਪਣਾ ਤਰਨਾਟ ਆ ਗਿਆ ਬਾਈ, ਤੇ ਉਹਦਾ ਵੀ ਮਤਲਬ ਜਿਹੜਾ ਰਿਕਾਰਡ ਸੀਗਾ, ਉਹ ਵੀ ਆਪਣਾ ਰਿਕਾਰਡ ਉਹਦਾ ਤਰਨਾਟ ਦਾ ਹੋਇਆਗਾ ਆਪਣਾ ਚੌਵੀ ਕਿਲੋ ਅੱਠ ਸੌ ਗ੍ਰਾਮ।
ਹਾਂਜੀ। ਹਾਂ,
ਡਾਕਟਰ ਜਸਵੰਤ ਰਾਏ ਵਰਗੇ ਨੇ ਚਵਾਂਗਾ ਕਰਾਂਗਾ ਜੀ।
ਠੀਕ ਹੈ।
ਹੁਣ ਬੁੜੀ ਮੱਝ ਨੇ ਜਮਾ ਸਿੱਧਕ dairy farm ਤੇ ਉਹਨੇ ਵੀ ਚਵਾਈ ਕਰਾਈ ਸੀ, ਗਰਮੀਆਂ ਦੇ ਵਿੱਚ ਇਨਫੈਕਸ਼ਨ ਹੋਈ ਵੀ ਬਾਰ੍ਹਵੇਂ ਸੂਏ ਜਾ ਕੇ ਇੱਕੀ ਕਿਲੋ ਅੱਠ ਸੌ ਕੁਛ ਗ੍ਰਾਮ ਦੀ ਜੀ।
ਹੂੰ। ਅੱਛਾ ਜੀ।
ਤਰਨਾਟ ਦੀ ਮਾਂ ਨੇ ਤੇ ਤਰਨਾਟ ਦੀਆਂ ਭੈਣਾਂ ਵੀ ਬਾਹਲਾ ਦੁੱਧ ਦਿੰਦੀਆਂ ਸਾਰਿਆਂ ਨੂੰ। ਹੁਣ ਤਰਨਾਟ ਦੀ ਧੀ ਸੂਈ ਇੱਕ, ਜਿਹਨੇ ਦੇਖਣੀ ਆ ਫੇਸਬੁੱਕ ਤੇ ਵੀ ਜਿਹੜੇ ਭਰਾ ਦੇਖਣੀ ਚਾਹੁੰਦੇ ਆ, ਸੁੰਨ ਵਾਲੀ ਬਸਤੀ ਜਾ ਵੜੋ, ਫਰੀਦਕੋਟ ਬਾਰਡਰ ਤੇ ਜੀ, ਗੁਰਜੰਟ ਦੇ ਘਰੇ ਆ।
ਹੂੰ।
ਪਹਿਲਣ ਝੋਟੀ ਦੋ ਦੰਦ, ਛੇਵੇਂ ਮਹੀਨੇ ਦੇ ਵਿੱਚ ਜਾ ਕੇ ਬੱਚਾ ਸਿੱਟ ਗਈ। ਛੇਵਾਂ ਮਹੀਨਾ ਚੱਲਿਆ ਸੀ, ਸਾਰੇ ਗਵਾਂਢ ਨੂੰ ਆਸ-ਪਾਸ ਹਰ ਇੱਕ ਨੂੰ ਹੀ ਪਤਾ ਹੈ। ਛੇਵੇਂ ਮਹੀਨੇ 'ਚ ਜਾ ਕੇ ਬੱਚਾ ਸਿੱਟ ਗਈ। ਹੁਣ ਦੁੱਧ ਚੋਲ ਲਓ, ਦੋ ਥਾਂ ਦਾ ਬਾਰਾਂ ਕਿਲੋ ਦੁੱਧ ਦੇਈ ਜਾਂਦੀ ਹੈ ਬਾਈ। ਤੇ ਨਹੀਂ ਜੇ ਛੇਵੇਂ ਮਹੀਨੇ 'ਚ ਮੱਝ ਬੱਚਾ ਸਿੱਟ ਜੇ, ਉਹ ਨਹੀਂ ਦੁੱਧ ਦਿੰਦੀ ਹੁੰਦੀ। ਤੇ ਪਹਿਲਣ ਝੋਟੀ ਦਾ ਐਡਾ ਤਕੜਾ ਦੁੱਧ ਸੀ। ਹੋਰ ਵੀ ਬਹੁਤ ਥਾਵਾਂ ਦੇ ਉੱਤੇ ਮਤਲਬ ਜਿਹੜੀਆਂ ਝੋਟੀਆਂ ਨੇ ਬਹੁਤ ਜ਼ਿਆਦਾ ਟੌਪ ਟੌਪ ਦਾ ਦੁੱਧ ਜਿਹੜਾ ਆਈ ਜਾਂਦਾ। ਉਦੋਂ ਬਾਅਦ ਫਿਰ ਇੱਕ ਸਾਲੇ ਕੋਲੇ ਰੱਖਿਆ ਹੋਇਆ ਜੀ, ਉੱਥੇ ਇੱਥੇ ਥਾਂ ਹੈ ਨਹੀਂ, ਹੁਣ ਝੋਟਾਂ ਦਾ ਬਣਾਵਾਂਗੇ। ਉਹ ਰਤਨ ਹੈ ਜੀ। ਉਹ ਦੇਖ ਬਾਈ ਕੂਨਾ ਬਣ ਗਿਆ ਨਾ ਪੂਰਾ ਵਧੀਆ, ਜਿਵੇਂ ਬਾਈ ਵੀ ਖੜਾ।
ਹਾਂ।
ਤੇ ਨਹੀਂ ਇਹ ਇਕੱਲੇ ਪੱਗ ਵਾਲੇ ਨੂੰ ਜਾਣ ਦਿੰਦਾ ਸੀ ਬਾਈ ਕੋਲੇ, ਕਿਉਂਕਿ ਮੁੰਡਾ ਸਤਨਾਮ ਸਾਂਭਦਾ ਸੀ, ਤੇ ਨਹੀਂ ਦੂਜਿਆਂ ਨੂੰ ਘੁਰ ਕਰਦਾ ਸੀ।
ਅੱਛਾ।
ਤੇ ਹੁਣ ਆਹ ਦੇਖ ਲਓ, ਆਹ ਖੜਾ ਜਮਾ। ਤੇ ਉਦੋਂ ਬਾਅਦ ਬਾਈ ਉਹਦਾ ਰਿਕਾਰਡ ਤਕੜਾ। ਫਿਰ ਰਤਨ ਹੋ ਗਿਆ। ਰਤਨ ਦੀ ਜਿਹੜੀ ਮਾਂ ਸੀ ਕ੍ਰਾਂਤੀ, ਕ੍ਰਾਂਤੀ ਮੱਝ ਉਹ ਹੋਈ ਆ ਜਿਹੜੀ ਖਲੀ ਦੇ ਨਾਲ ਜਾ ਕੇ ਖਲੀ ਸੰਘੇ ਵਾਲਿਆਂ ਕੋਲੇ ਅਵਾਰਡ ਮਿਲਿਆ ਸੀ ਉਹਨੂੰ ਵੀ ਆਲ ਟਾਈਮ ਵਿਨਰ ਦਾ ਅਵਾਰਡ, ਜਿੰਨਾ ਟਾਈਮ ਜਿਉਂਦੀ ਰਹੂ ਇਹ ਵਿਨਰ ਹੈ। ਤੇ ਇਹ ਰੁੜਕੀ ਵਾਲਿਆਂ ਕੋਲੇ ਹੁੰਦੀ ਸੀ। ਤੇ ਆਪਣੇ ਕਰਮ ਚੰਗੇ ਸੀ, ਰੁੜਕੀ ਵਾਲਿਆਂ ਨੇ ਲਾਲਚ ਚ ਆ ਕੇ, ਕਿਉਂਕਿ ਆਪਾਂ ਮੈਂ ਦੇਖਿਆ ਗਾ ਜਿਹੜੀ ਚੀਜ਼ ਨਾ ਮਿਲੇ ਉਦੋਂ ਫਿਰ ਲਾਲਚ ਦਿੱਤਾ ਜਾਂਦਾ ਇਨਸਾਨ ਨੂੰ। ਅਸੀਂ ਦੇਖਿਆ ਵੀ ਕ੍ਰਾਂਤੀ ਬੁੜੀ ਹੈ, ਇੱਕ ਅੱਧਾ ਬੱਚਾ ਧੱਕੇ ਨਾਲ ਲਈ ਲਵਾਂਗੇ, ਭਾਵੇਂ ਦੀ ਪਈ ਦੀ ਲੈ ਲਈਏ। ਜਾ ਕੇ ਜਦੋਂ ਆਫਰ ਦਿੱਤਾ ਵੀ ਦੇਣੀ ਆ ਦੋ ਦੀ ਢਾਈ ਦੀ, ਤੇ ਦੇਖ ਲੱਗਦਾ ਮਰਨ ਵਾਲੀ ਮੱਝ ਫੜਾਓ। ਉਹ ਅਗਲੇ ਨੇ ਐਂ ਭੁੱਲ ਗਿਆ ਵੀ ਦੋ ਹਜ਼ਾਰ ਸੱਤ ਤੋਂ ਇਹਨੇ ਬਾਰਾਂ ਤੇਰਾਂ ਤੱਕ ਮੈਨੂੰ ਲੱਗਦਾ ਕਿਸੇ ਨੂੰ ਜਿੱਤਣ ਹੀ ਨਹੀਂ ਦਿੱਤਾ ਸੀ ਉਹਨੇ ਕੱਲੀ ਮੱਝ ਨੇ। ਦੁੱਧ ਚ ਬਾਈ ਛੱਬੀ ਛੱਬੀ ਲੀਟਰ ਤੱਕ, ਚੌਵੀ ਪੱਚੀ ਛੱਬੀ, ਤੇ ਫੈਟ ਬਾਈ ਬਾਰਾਂ ਬਾਰਾਂ, ਤੇ ਥਣ ਐਡੀ ਐਡੀ ਦੂਰ।
ਹੂੰ। ਠੀਕ ਹੈ।
ਤੇ ਆਮ ਬੰਦੇ ਤੇ ਜਿਹੜੀ ਛੋਟੀ ਬਾਣ ਉਹ ਤਾਂ ਦੋਨੇ ਪਾਸੇ ਚੋਈ ਨਹੀਂ ਸਕਦਾ ਸੀ, ਤੇ ਦੋਨੇ ਪਾਸੇ ਬੈਠ ਕੇ ਚੋਣ ਵਾਲੀ ਗੱਲ ਸੀ।
ਅੱਛਾ ਜੀ।
ਤੇ ਫਿਰ ਉਹ ਘਰੇ ਲਿਆਂਦੀ, ਘਰੇ ਲਿਆ ਕੇ ਸਮਰਾਟ ਮਗੇਰੀਆਂ ਤੋਂ ਡਾਇਰੈਕਟ ਗੱਭਣ ਕਰਾਈ, ਉਹਨੇ ਬੱਚਾ ਦਿੱਤਾ। ਬੱਚਾ ਦੇ ਕੇ ਉਹ ਰਤਨ ਪਾਲ ਲਿਆ। ਹੁਣ ਦੂਜੀ ਵਾਰ ਗੱਭਣ ਕਰਾਈ, ਉਹ ਰਾਤ ਨੂੰ ਮੈਂ ਤਾਂ ਆਪਦੀ ਝੋਟੀ ਸਵਾਲੀ ਦਵਿੰਦਰ ਤੋਂ ਕਿਤੇ ਸੂਈ ਨਹੀਂ, ਉਹ ਬੁੜੀ ਦੇ ਅੰਦਰ ਹੀ ਮੱਝ ਦੇ ਅੰਦਰ ਵਿਚਾਰੀ ਦੇ ਬੱਚੀ ਮਰ ਗਈ, ਨਾਲੇ ਕੱਟੀ ਸੀ, ਕੱਟੀ ਮਰੀ ਵੀ ਕੱਢੀ ਅਸੀਂ, ਕੱਢ ਕੱਢ ਕੇ ਤੇ ਉਦੋਂ ਬਾਅਦ ਮੱਝ ਮਰ ਗਈ ਦਸ ਦਿਨਾਂ ਨੂੰ।
ਹਾਂ।
ਹਜੇ ਲੋਕ ਸਾਨੂੰ ਬੋਲਦੇ, ਕਹਿੰਦੇ ਤੁਸੀਂ ਫੁੱਦੂ ਬਣਾਉਣੇ ਆ, ਕੱਟੀ ਜਿਉਂਦੀ। ਉਹ ਭੈਣ ਨੂੰ ਫੁੱਦੂ ਤਾਂ ਤੁਹਾਨੂੰ ਤਾਂ ਬਣਾਈਏ ਜੇ ਇਹਦੀ ਜਿਉਂਦੀ ਕਹਿ ਕੇ ਤੁਹਾਨੂੰ ਪੰਜ ਚਾਰ ਲੱਖ ਦੀ ਵੇਚਦੇ ਅਸੀਂ। ਅਸੀਂ ਤਾਂ ਕਹਿੰਦੇ ਤਾਂ ਤੁਹਾਨੂੰ ਦੱਸਤਾ ਸੱਚ ਵੀ ਭਾਈ ਮਰ ਗਈ, ਇਹਦਾ ਕੱਲਾ ਕੱਟਾ ਹੀ ਆਪਣੇ ਕੋਲੇ।
ਵੇਚਦੇ, ਹਾਂ।
ਤੇ ਜੇ ਉਹਦੀ ਧੀ ਮੈਂ ਕਿਹਾ ਸੀ ਵੇਚਣੀ ਹੁੰਦੀ, ਆਮ ਬੰਦੇ ਨੂੰ ਕਹਿੰਦੇ ਕ੍ਰਾਂਤੀ ਦੀ ਕੱਟੀ ਲੈ ਜਾ, ਪੰਜ ਲੱਖ ਦੀ ਵੀ ਲੋਕ ਲੈ ਜਾਂਦੇ ਜਿਹੜੇ ਮੰਗਦੇ ਸੀਗੇ।
ਹਾਂ। ਹਾਂ।
ਤੇ ਉਹਦੀ ਫਿਰ ਉਹ ਕੱਟਾ ਪਾ ਲਿਆ ਜੀ, ਹੁਣ ਉਹਦਾ ਵੀ ਸੀਮਨ ਬਣ ਗਿਆ ਰਤਨ। ਸਭ ਤੋਂ ਸਮਰਾਟ ਮਕੇਰੀਆਂ ਦਾ ਆ ਗਿਆ।
ਠੀਕ ਹੈ।
ਉਦੋਂ ਬਾਅਦ ਆ ਗਿਆ ਜੀ ਇਹ ਟਾਰਜਨ, ਇਹ ਜਿਹਦੇ ਉੱਤੇ ਮਗਰਲੀ ਵਾਰ ਗਿਆਰਾਂ ਬਾਰਾਂ ਲੱਖ ਰੁਪਇਆ ਲਾਇਆ ਸੀ, ਸੰਥਨੀ ਵਰਗੇ ਲੈਂਦੇ ਸੀ, ਸਰਬਜੀਤ ਤਖਤਪੁਰੇ ਵਾਲਾ ਦਵਾਉਂਦਾ ਸੀ।
ਹਾਂਜੀ। ਹਾਂਜੀ।
ਆਹ ਕੱਟਾ ਪੰਜ ਲੱਖ ਦਾ ਦਵਾਉਂਦਾ ਸੀਗਾ।
ਹਾਂ।
ਤੇ ਇਹਦੀ ਮਾਂ ਗਿਆਰਾਂ ਲੱਖ ਦੀ, ਪਹਿਲਾਂ ਇਹਦੀ ਮਾਂ ਮੈਂ ਦਵਾਈ ਸੀ ਤਿੰਨ ਲੱਖ ਪਚਾਨਵੇਂ ਦੀ ਅਮਨਦੀਪ ਨੂੰ।
ਅੱਛਾ।
ਤੇ ਉਹਦਾ ਨਾਮ ਮੁੰਦਰੀ ਹੈ, ਸਭ ਤੋਂ ਸੋਹਣੀ ਤੇ ਸਭ ਤੋਂ ਚੰਗਾ ਪਿਛੋਕੜ ਪਾਕਿਸਤਾਨੀ ਬਲੱਡ ਦਾ ਇਹ ਕੱਟੇ ਦੇ ਵਿੱਚ ਹੈ ਜੀ।
ਠੀਕ ਹੈ।
ਫਿਰ ਇਹ ਕੱਟਾ ਅਮਨਦੀਪ ਬਾਈ ਕਹਿੰਦਾ ਵੀ ਭਾਵੇਂ ਕਰੋੜ ਰੁਪਇਆ ਦੇ ਦਿਓ, ਇਹ ਕੱਟਾ ਬਸ ਮੇਰਾ ਪਹਿਲਾਂ ਤੋਂ ਵਾਅਦਾ ਹੈ ਵੀ ਜਿਹੜਾ ਕੱਟਾ ਸੋਹਣਾ ਹੋਊਗਾ, ਜੇ ਪਿੰਦੀ ਨੇ ਰੱਖਣਾ ਪਹਿਲਾਂ ਫਾਰਮ ਤੇ ਪਿੰਦੀ ਦੇ ਜਾਊਗਾ, ਤੇ ਨਹੀਂ ਆਪਾਂ ਵੇਚਣੇ ਨਹੀਂ।
ਠੀਕ ਹੈ।
ਇਹ ਵੀ ਉਹਨੇ ਫਿਰ ਮੈਨੂੰ ਗਿਫਟ ਭੇਜਿਆ ਤੇ ਕਿਰਾਇਆ ਵੀ ਉਹਨੇ ਗੱਡੀ ਦਾ ਆਪਦੇ ਕੋਲੋਂ ਦਿੱਤਾ।
ਠੀਕ ਹੈ।
ਦੇਖੋ ਅਗਲਾ ਨਹੀਂ ਕਹਿੰਦਾ, ਅਗਲਾ ਕਹਿੰਦਾ ਪੰਜ ਛੇ ਲੱਖ ਦੀ ਚੀਜ਼ ਯਾਰ ਵੇਚ ਕੇ ਪਰੇ ਕਰੋ।
ਅੱਛਾ ਜੀ। ਪੰਜ ਛੇ ਲੱਖ ਦੀ, ਹਾਂ, ਸਹੀ ਹੈ।
ਤਾਂ ਉਹਨੇ ਫਿਰ ਭੇਜਿਆ। ਫਿਰ ਆ ਨਾਲ ਬੈਠਾ ਬਾਗੀ, ਇਹਦੀ ਮਾਂ ਮੈਂ ਡਰਾਈ ਲੈਬ ਚਵਾਈ ਕਰਾ ਕੇ ਜੀ ਤੇ ਮੈਂ ਇਹੋ ਕੀਤੀ ਸੀਗੀ ਵਿੱਚ ਛੱਡੀ ਸੀਗੀ ਦੁੱਧੋਂ, ਲੋਕਾਂ ਨੂੰ ਦੱਸ ਕੇ ਵੀ ਭਾਈ ਅੱਜ ਦੋ ਮਹੀਨੇ ਦਾ ਦੁੱਧ ਘਟ ਗਿਆ, ਵੀ ਚਵਾਈ ਦੇਖ ਲਓ।
ਹਾਂਜੀ।
ਚੌਦਾਂ ਕਿਲੋ ਦੁੱਧ ਦਾ ਸੀਗਾ ਜੀ ਡਰਾਈ ਕਰਨ ਵਾਲੇ ਤੱਕ, ਚੌਦਾਂ ਕਿਲੋ ਦੁੱਧ ਹੀ ਹੁੰਦਾ।
ਅੱਛਾ ਜੀ।
ਤੇ ਫਿਰ ਉਹਦਾ ਕੱਟਾ ਸੱਜਰ ਨੇ ਤੇਈ ਕਿਲੋ ਦਿੱਤੀ ਆ, ਇਹ ਡੇਢ ਸਾਲ ਦਾ ਹੋ ਗਿਆ, ਇਹ ਪਾਲਿਆ ਜੀ।
ਠੀਕ ਹੈ।
ਇਹ ਪਾਲਣ ਤੋਂ ਬਾਅਦ ਫਿਰ ਬਿਰਕ ਪੰਜ ਸੌ ਸੱਤਰ ਵਾਲਾ ਹੋ ਗਿਆ, ਜਾਣੀ ਕਿ ਸਾਡੇ ਗਰੁੱਪ ਕੋਲੇ ਹੁਣ ਹੋ ਗਏ ਸੱਤ ਅੱਠ ਝੋਟੇ ਚੰਗੇ।
ਚੰਗੇ ਹੋ ਗਏ।
ਤੇ ਲਾਲਚ ਲੂਲਚ ਕਿਤੇ ਐਂ ਵੀ ਨਹੀਂ ਕੀਤਾ, ਤਰਨਾੜ ਦਾ ਵੀ ਪਹਿਲਾਂ ਤੋਂ ਸੀਮਨ ਬਣਦਾ, ਠੀਕ ਹੈ। ਰੱਬ ਕੋਲੋਂ ਗਈ ਆ ਵੀ ਰੱਬ ਮੈਂ ਤਾਂ ਕਹਿਣਾ ਹੀ ਰੱਖੇ ਭੈਣ ਚੋ ਲਾਲਚ ਚ ਪਾਵੇ ਨਾ, ਹਨਾ। ਬਸ ਜਿੰਨੀ ਕੁ ਗਰਜ ਹੁੰਦੀ ਹੈ, ਜਿੱਦੇ ਕਿਤੇ ਪ੍ਰਮਾਤਮਾ ਜ਼ਿਆਦਾ ਕਰਕੇ ਸਿਲੰਡਰ ਘਰੇ ਪਿਆ ਹੁੰਦਾ, ਦੋ ਚਾਰ ਟੀਕੇ ਜਿਵੇਂ ਹੁਣ ਦਵਿੰਦਰ ਵਰਗੇ ਆ ਗਏ, ਉਹ ਵੀਹ ਚਾਲੀ ਟੀਕਿਆਂ ਦੀ ਲੋੜ ਸੀ, ਉਹ ਲੈ ਕੇ ਕੱਢ ਗਏ, ਠੀਕ ਹੈ।
ਹੂੰ।
ਪਰ ਆਪਾਂ ਕਿਸੇ ਨੂੰ ਦੇਣ ਨਹੀਂ ਗਏ। ਤਾਂ ਹੁਣ ਇਹ ਤੋਂ ਬਾਅਦ ਜ਼ਰੂਰ ਸਿਸਟਮ ਬਣਾਇਆ ਵੀ ਲੋਕ ਇੱਕ ਦੂਜੇ ਦੇ ਨਾਂ ਤੇ ਡੁਪਲੀਕੇਟ ਵੇਚੀ ਜਾਂਦੇ ਆਪਣੀ ਚੀਜ਼।
ਹਾਂ।
ਮੇਰੇ ਝੋਟੇ ਦੇ ਵੀ ਬਣ ਗਏ ਡੁਪਲੀਕੇਟ।
ਹੂੰ।
ਫਿਰ ਮੈਂ ਰੰਗ ਬਦਲ ਕੇ ਵੀਡੀਓ ਪਾਤੀ ਸੀ ਵੀ ਭਾਈ ਜਿਹੜੇ ਬੰਦੇ ਕੋਲੇ ਹੋਇਆ ਵੀ ਮੇਰੇ ਰਜਿਸਟਰ ਤੇ ਮੈਂ ਲਿਖਦਾ ਵੀ ਕਿਹੜੇ ਬੰਦੇ ਨੂੰ ਦੋ ਦੇ ਤੇ ਚਾਰ ਦੇ ਤੇ, ਵੀ ਜੇ ਕੱਲ ਨੂੰ ਪਤਾ ਲੱਗ ਗਿਆ ਤੇ ਵੀ ਆਪਣੀ ਤਾਂ ਕਾਰਵਾਈ ਫਿਰ ਦੂਜੀ ਹੁੰਦੀ ਆ ਵੱਡੀ, ਫਿਰ ਆਪਾਂ ਦੂਜੇ ਵਾਂਗੂ ਨਹੀਂ ਵੀ ਦੋ ਫੇਸਬੁੱਕ ਤੇ ਗਾਲਾਂ ਕੱਢੀਆਂ ਚੁੱਪ ਕਰ ਜਾਂਗੇ।
ਠੀਕ ਹੈ। ਹਾਂ। <laughs> ਹਾਂ।
ਫਿਰ ਆਪਾਂ ਸੀਮਨ ਮਾਰਕੀਟ 'ਚ ਬੰਦ ਕਰਤਾ। ਚਲ ਹੁਣ ਝੋਟੇ ਵੱਧ ਹੋ ਗਏ, ਹੁਣ ਦਵਿੰਦਰ ਦੀ ਡਿਊਟੀ ਐਂ ਲਾਈ ਆ ਪੰਨੂ ਦੇ ਦਵਿੰਦਰ ਦੀ ਵੀ ਤੁਸੀਂ ਜਿਹੜਾ ਰੀਜਨਲ ਸੀਮਨ ਤੁਸੀਂ ਲੈ ਕੇ ਜਾਣਾ ਆਪਣੀ ਸੰਸਥਾ ਕੰਨੂ, ਤੇ ਤੁਸੀਂ ਉਹਨਾਂ ਨੂੰ ਜਿਹੜੇ ਬੰਦੇ ਨੇ ਮੰਗਣਾ ਵੀ ਦੋ ਟੀਕੇ ਲੈਣੇ ਚਾਰ ਲੈਣੇ, ਤੁਸੀਂ ਬਸ ਰੀਜਨਲ ਦੀ ਗਾਰੰਟੀ ਦੇ ਕੇ ਆਉਣੀ ਆ ਵੀ ਅਸੀਂ ਖੜੇ ਆ ਨਾਲ ਯਾਰ, ਜੇ ਕੱਲ ਨੂੰ ਡੁਪਲੀਕੇਟ ਹੋਇਆ।
ਹਾਂਜੀ। ਠੀਕ ਹੈ। ਹਾਂ, ਤੇ ਇਹਦਾ ਹੁਣ ਕਦੋਂ ਤਿਆਰ ਕਰਾਉਣਾ ਸੀ ਮੈਂ?
ਇਹਦਾ ਆਪਾਂ ਵੀਹ ਦਿਨਾਂ ਨੂੰ ਕਰ ਲਾਂਗੇ ਤਿਆਰ ਬਾਈ। ਹੁਣ ਹੁਣ ਥੋੜਾ ਜਿਹਾ ਡਰ ਨੂੰ ਹਟ ਗਿਆ, ਹੁਣ ਸਾਨੂੰ ਬਸ ਇੱਕ ਆਈ ਹੈ ਵੀ ਇਹਦੀ ਨੱਥ ਨੂੰ ਅਜੇ ਛੇੜੀਏ ਦੋ ਦਿਨ ਨਾ ਛੇੜੀਏ, ਜਿੱਦੇ ਨੱਥ ਬਦਲਦੀ ਬਸ ਉਹਦੇ ਤਿਆਰੀ ਕਰ ਦਾਂਗੇ।
ਅੱਛਾ।
ਹੁਣ ਕੱਖ ਕੁੱਖ ਵਧਾਉਣ ਲੱਗ ਗਿਆ ਖਾਣਾ ਪੀਣਾ। ਕਈ ਦਿਨ ਇਹ ਆਇਆ ਸੀਗਾ ਮੇਰੇ ਹਿਸਾਬ ਨਾਲ ਜੁਮੇ ਵਾਲੇ ਦਿਨ ਇਹ ਮਗਰਲੇ ਨੂੰ, ਤੇ ਜੁਮੇ ਵਾਲੇ ਦਿਨ ਆਇਆ ਤੇ ਉਸ ਹਿਸਾਬ ਦੇ ਨਾਲ ਇਹਨੂੰ ਹਫਤਾ ਕੀ ਹੋਇਆ ਮੰਨ ਲਓ, ਤੇ ਹਜੇ ਜੀ ਜੂ ਜਾਂ ਹੁਣ ਲਾਇਆ ਇਹਨੇ, ਉਹ ਵੀ ਇਹਦੇ ਆਸੇ-ਪਾਸੇ ਇਹਦੇ ਕੱਟੇ ਬੰਨੇ ਦੋਨੇ।
ਠੀਕ ਠੀਕ ਹੈ। ਅੱਛਾ ਜੀ। ਹੂੰ।
ਤੇ ਮੱਝਾਂ ਦੇ ਤਾਂ ਇਦਾਂ ਨਹੀਂ ਗਾਵਾਂ ਗੂਵਾਂ ਦੇ, ਮੱਝਾਂ ਨੂੰ ਘੁਰ ਕਰਦਾ, ਜਦੋਂ ਕੱਟੇ ਬੰਨ ਤੇ ਫੇਰ ਸ਼ਾਂਤ ਹੋ ਗਿਆ, ਕਿਉਂਕਿ ਝੋਟਿਆਂ 'ਚ ਹੀ ਰਿਹਾ ਪਹਿਲਾਂ ਤੋਂ ਜੀ।
ਠੀਕ ਹੈ। ਅੱਛਾ ਜੀ। ਠੀਕ ਹੈ, ਠੀਕ। ਸਹੀ ਹੈ।
ਤਾਂ ਹੁਣ ਕਿਤੇ ਆਹ ਝੱਟ ਲਾਉਂਦਾ ਇਹਨੂੰ, ਕਿਤੇ ਹੋਰ ਝੱਟ ਲਾਉਂਦਾ, ਇਹ ਥੋੜੇ ਖੁੱਲੇ ਬੰਨੇ ਹੁੰਦੇ ਆ ਤੇ ਇੰਨੇ ਨਾਲ ਹੀ ਖੁਸ਼ ਰਹਿੰਦਾ।
<laughs> ਹਾਂ, ਖੁਸ਼ ਰਹਿੰਦਾ।
ਹਾਂ ਪੁੱਤ, ਆਦੇ ਹਜੇ ਵੀ ਜਦੋਂ ਜਾਂਦੇ ਨਾ ਆਪਾਂ ਨੱਥ ਕੰਨੀ, ਉਦੋਂ ਮੂੰਹ ਪਾਸੇ ਕਰ ਲੈਂਦਾ ਤੇ ਊਂ ਦੇਖਦਾ ਰਹਿੰਦਾ ਜੀ।
ਹਾਂ।
ਤਾਂ ਹੁਣ ਪ੍ਰਮਾਤਮਾ ਕਿਰਪਾ ਰਵੇ ਤੇ ਆਉਣ ਵਾਲੇ ਜਿਹੜੇ ਹੁਣ ਜਿਵੇਂ ਨਾਗਣੀ ਦਾ ਕੱਟਾ ਜੀ ਪਾਲਿਆ, ਜਿਹੜੀ ਨਾਗਣੀ ਸਭ ਤੋਂ ਵੱਡਾ ਦੁੱਧ ਹੈ, ਉਹਦੀ ਪ੍ਰੋਜਨੀ ਅੱਜ ਹਿੱਕ ਤਾਣ ਕੇ ਕਹਿਣੇ ਆ ਵੀ ਜੇ ਨਾਗਣੀ ਜਿੰਨੀ ਕੋਈ ਬੰਦਾ ਪ੍ਰੋਜਨੀ ਦਿਖਾ ਦੇ ਤੇ ਆਪਾਂ ਕੰਮ ਕਰਨਾ ਹੀ ਛੱਡ ਦਾਂਗੇ। ਕਿਸੇ ਨੇ ਇੱਕ ਧੀ ਨਹੀਂ ਦਿਖਾਈ ਮੱਝ ਦੀ ਬਾਈ, ਝੋਟੇ ਪੰਜਾਹ ਪੰਜਾਹ ਕੱਢਤੇ, ਠੀਕ ਆ, ਉਹਦੇ ਵਾਂਗੂ ਚੱਲ ਪੰਜਾਹ ਆਪਾਂ ਮੂੰਹ ਚੋਂ ਨਿਕਲਣਾ, ਝੋਟੇ ਪੰਜ ਪੰਜ ਕੱਢਤੇ, ਠੀਕ ਹੈ ਜੀ।
ਹੂੰ। ਹੂੰ। ਹਾਂ।
ਤੇ ਪਹਿਲਾ ਕੱਟਾ, ਦੂਜਾ ਕੱਟਾ, ਤੀਜਾ ਕੱਟਾ, ਛੋਟਾ ਕੱਟਾ, ਵੱਡਾ ਕੱਟਾ, ਇਹ ਨਾਂ ਰੱਖ ਲਏ, ਠੀਕ ਹੈ।
ਹਾਂ ਹਾਂ ਹਾਂ।
ਕਿਸੇ ਨੇ ਧੀਆਂ ਨਹੀਂ ਚਵਾਂਗਾ, ਜੇ ਧੀ ਆਉਂਦੀ ਆ ਨਾ ਨਾ ਬਹੁਤ ਜ਼ਿਆਦਾ ਦੁੱਧ ਥਾ, ਬਹੁਤ ਹੀ ਜ਼ਿਆਦੇ, ਬਹੁਤ ਹੀ ਜ਼ਿਆਦੇ ਥਾ, ਫਿਰ ਗਿਆ ਕਿੱਧਰ, ਬਸ ਉਹ ਝੋਟੀ ਲੈ ਗਿਆ ਨਾ ਕੋਈ ਯਾਰ ਦੁੱਧ ਨਾ ਗਾਹਾਂ ਦਿਖਾਇਆ ਗਿਆ।
ਹਾਂ।
ਤੇ ਆਪਣੇ ਕੋਲੇ ਪਹਿਲੀ ਵਾਰ ਨਾਗਣੀ ਦੀ ਵੱਡੀ ਧੀ ਦੇਖੋ ਸਾਹਮਣੇ ਖੜੀ ਹੈ, ਲੋਕਾਂ ਦੇ ਸਾਹਮਣੇ ਚਵਾਈ ਦੀ ਹੈ। ਛੋਟੀ ਧੀ ਦੇਖੋ ਮੇਲੇ ਵੀ ਜਾਏ ਸਾਰਿਆਂ ਦੇ ਸਾਹਮਣੇ ਚਲਾਈ, ਵਿਚਾਲਲੀ ਧੀ ਦੀਪ ਦੇ ਕੋਲੇ ਆ, ਉਹ ਵੀ ਚਵਾਤੀ। ਤਿੰਨ ਧੀਆਂ ਨੇ ਦੁੱਧ ਦਿੱਤਾ, ਤਿੰਨਾਂ ਦਾ ਕੋਈ ਮਰਜ਼ੀ ਤੋਲ ਸਕਦਾ, ਦੂਜੇ ਸੂਏ ਤੋਲੇ, ਤੀਜੇ ਸਾਲ ਤੋਵੇ। ਇਹ ਪ੍ਰੋਜਨੀ ਹੁੰਦੀ ਅਸਲ ਮੇ ਵੀ ਜਿੰਨਾ ਟਾਈਮ ਕੱਟੇ ਦੀ ਬੱਚੀ ਨਹੀਂ ਆਉਂਦੀ ਉਹਨਾਂ ਟਾਈਮ ਉਹਦੀ ਮਗਰਲੀ ਪ੍ਰੋਜਨੀ ਦੇਖੋ, ਉਹਦੀ ਮਾਂ ਦੇਖੋ ਦੁੱਧ ਦਿੰਦੀ ਹੈ ਦਿੰਦੀ ਹੈ।
ਹੂੰ।
ਤੇ ਜੇ ਉਹਦੀਆਂ ਭੈਣਾਂ ਵੱਡੀਆਂ ਕੱਟੇ ਨੂੰ, ਤੇ ਜੇ ਉਹਦੀਆਂ ਭੈਣਾਂ ਨਕੰਮੀਆਂ, ਜੇ ਦੋ ਤਿੰਨ ਝੋਟੀਆਂ ਉਹਦੇ ਵਿੱਚੋਂ ਜੇ ਤਿੰਨ ਚਾਰ ਝੋਟੀਆਂ ਮੈਂ ਜੰਮੂ, ਉਹਦੇ ਚੋਂ ਇੱਕ ਝੋਟੀ ਦੁੱਧ ਦੇਊ, ਤਿੰਨ ਬੇਕਾਰ ਹੈ, ਉਹ ਸਮਝ ਲਈ ਝੋਟਾ ਤੇਰੇ ਵਾਸਤੇ ਬੇਕਾਰ ਹੀ ਹੋਇਆ, ਦਸਾਂ ਮਗਰ ਇੱਕ ਹੀ ਪਾਊਗਾ।
ਵੇ ਸਹੀ ਆ।
ਤੇ ਬਾਕੀ ਇੱਕ ਜਨਮਨ ਬਣੀ ਕੀ ਭੈਣ ਨਾਲ ਟੈਟ ਜਾਂ ਕਹਿੰਦੇ ਹੁੰਦੇ, ਇੱਕ ਤਾਂ ਕਹਿੰਦੇ ਹੁੰਦੇ ਘੱਟ ਪੜ੍ਹੇ ਵਾਲਾ ਪੰਗਾ ਵੀ ਆ ਤੇ ਬੰਦਾ ਆਪਦੀ ਮਸਤੀ 'ਚ ਵੀ ਵਧੀਆ ਰਹਿੰਦਾ ਸੌਂਕਾ ਦੀ। ਉਹ ਟੈਸਟ ਜਿਹਦਾ ਨਾਂ ਜਾ ਉਹ ਮੈਂ ਕਰਵਾਇਆ ਸੀਗਾ। ਉਹਨਾਂ ਮਾਂ ਪਿਓ ਆਪਦੇ ਖੂਨ ਦੱਸ ਦਿੰਦਾ ਵੀ ਕਿਵੇਂ ਆ। ਇਹਦੇ ਮੈਂ ਸਾਰੇ ਬੱਚਿਆਂ ਦੀ ਕਰਾ ਲਿਆ। ਇਹਦੇ ਜਿਹੜਾ ਕੱਟਾ ਕੱਟੇ ਤੋਂ ਲੈ ਕੇ, ਨਹੀਂ ਡੀਐਨਏ ਨਹੀਂ ਜੀ, ਇੱਕ ਹੋਰ ਟੈਸਟ ਹੈ, ਉਹ ਰਿਜ਼ਲਟ ਨੂੰ ਪਹਿਲਾਂ ਦੱਸ ਦਿੰਦੇ ਵੀ ਇਹ ਮਾਂ ਪਿਓ ਨਾਲ ਕਿੰਨਾ ਮੇਲ ਖਾਂਦਾ ਤੇ ਵੀ ਇਹਦੇ ਕਿੰਨੇ ਪਰਸੈਂਟ ਬੱਚੇ ਜਿਹੜੇ ਚੰਗੇ ਆਉਣਗੇ। ਜਿਵੇਂ ਵਿੱਚ ਮੈਂ ਕਰਾਏ, ਵਿੱਚ ਕੱਟੇ ਹੁਣ ਵੇਚਣੇ ਪੈਂਦੇ, ਵਿੱਚ ਜਿਹੜੇ ਪੰਜਾਹ ਪਰਸੈਂਟ ਵਾਲਾ ਉਹ ਆਪਾਂ ਵੇਚਿਆ, ਠੀਕ ਹੈ। ਜਿਹੜਾ ਕੱਟਾ ਜਿਵੇਂ ਹੁਣ ਨਾਗਨੀ ਵਾਲਾ ਮੈਂ ਟੈਸਟ ਕਰਾਇਆ, ਉਹਦੀ ਧੀ ਦਾ ਕਰਾਇਆ ਬਹੱਤਰ ਪਰਸੈਂਟ, ਉਹਦੀ ਦੂਜੀ ਧੀ ਦਾ ਉਹਦਾ ਉਹਦਾ ਉਹਦੇ ਨੂੰ ਵੀ ਇੱਕ ਪਰਸੈਂਟ ਵੱਧ ਤਿਹੱਤਰ ਪਰਸੈਂਟ। ਫਿਰ ਜਿਹੜੀ ਛੋਟੀ ਸਿਕੰਦਰ ਵਾਲੀ ਆ ਗਈ, ਇਹਦਾ ਉਣਹੱਤਰ ਪਰਸੈਂਟ, ਠੀਕ ਹੈ ਜੀ। ਇਹਦੇ ਹੁਣ ਕੱਟੇ ਦਾ ਬਣਾਇਆ, ਕੱਟੇ ਦਾ ਛਿਹੱਤਰ ਪਰਸੈਂਟ ਜੀ। ਯਾਨੀ ਕਿ ਕਹਿਣ ਦਾ ਭਾਵ ਡਾਕਟਰ ਕਹਿੰਦੇ ਵੀ ਕੁੱਲ ਸ਼ਕਲ ਜਿੰਨਾ ਕੁ ਬਾਕੀ ਪਰਸੈਂਟ ਰਹਿ ਗਿਆ, ਉਹ ਪਿਓਾਂ ਦੇ ਸ਼ਕਲ ਬਦਲ ਗਏ, ਸਿੰਗ ਬਦਲ ਗਏ, ਕੁਝ ਵੀ ਬਦਲ ਗਏ, ਪਰ ਬਾਕੀ ਖੂਨ ਇਹਦੇ 'ਚ ਸਾਰਾ ਦੁੱਧ ਵਾਲੀ ਉਹੀ ਹੈ ਵੀ ਆਪਦੀ ਮਾਂ ਵਾਂਗੂ ਇਹਨਾਂ ਨੇ ਗਾਹਾਂ ਜੰਮੀ ਜਾਣਗੇ। ਹੁਣ ਜੇ ਕੱਟਾ ਛਿਹੱਤਰ ਪਰਸੈਂਟ ਹੈ, ਜਿਹੜੀਆਂ ਨੇ ਕੱਟੀਆਂ ਜੰਮਣੀਆਂ ਜੀ, ਇਹਨੇ ਸਿਰਫ ਆਉਣ ਲਈ ਆਪਦੀ ਮਾਂ ਤੇ ਆਪਦੀਆਂ ਭੈਣਾਂ ਤੇ ਆਪਦੇ ਖਾਨਦਾਨ ਤੇ ਲਈ ਜਾਣੀਆਂ, ਇਹਨੇ ਦੂਜੇ ਪਾਸੇ ਜਾਣ ਨਹੀਂ ਦੇਣੀਆਂ ਮੈਸਾਂ ਕਰਨੀ। ਇਹ ਦੋ ਤਿੰਨ ਟੈਸਟ ਕਰਾ ਕੇ ਆਪਾਂ ਜੇ ਰੱਖਦੇ ਨਾ ਬੱਚਾ, ਜਿਵੇਂ ਪਹਿਲਾਂ ਇਹ ਬਾਹਰਲੀ ਸਾਇੰਸ ਹੁੰਦੀ ਸੀ, ਉਹਨਾਂ ਨੇ ਉਹਨੂੰ ਪ੍ਰੋਜਨੀ ਟੈਸਟ ਨਹੀਂ ਕਹਿੰਦੇ, ਜਿਹਨੂੰ ਪਤਾ ਨਹੀਂ ਕਿਹੜਾ ਟੈਸਟ ਕਹਿੰਦੇ, ਉਹ ਟੈਸਟ ਕਰਾ ਕੇ ਕਰਦੇ ਵੀ ਇਹਨੇ ਰਿਜ਼ਲਟ ਕਿੰਨੇ ਪਰਸੈਂਟ ਦੇਣਾ। ਜੇ ਉਹਦਾ ਪਤਾ ਹੁੰਦਾ ਵੀ ਇਹਦਾ ਯਾਰ ਉਹ ਟੈਸਟ ਆਪਣਾ ਸੱਠ ਪੈਂਹਠ ਪਰਸੈਂਟ ਆ ਗਿਆ, ਇਹਨੂੰ ਪਤਾ ਸੀਗਾ ਵੀ ਇਹ ਜੇ ਬੇਕਾਰ ਗਾਂ ਤੇ ਵੀ ਲੱਗ ਗਿਆ, ਇਹਨੇ ਜਾ ਕੇ ਉਹਦਾ ਦੁੱਧ ਵਧਾਉਣੀ ਵਧਾਉਣਾ। ਉਹੀ ਕੰਮ ਹੁਣ ਮੈਸਾਂ 'ਚ ਆ ਗਿਆ।